ਇੱਧਰ ਤੇ ਕੈਮਰਾ ਘੁਮਾ ਕੇ ਦੇਖ ਲਓ, ਸਿਰਫ ਤਿੰਨ ਤਿੰਨ ਫੁੱਟ ਬੰਨ ਰਹਿ ਰਿਹਾ, ਢਾਈ ਢਾਈ ਫੁੱਟ ਲੈ ਕੇ ਖਨੌਰੀ ਤੋਂ ਅੱਗੇ ਸਾਰੇ ਹਾਂਡੇ ਕੁਦਰੀ ਤੱਕ। ਜੇ ਹੋਰ ਚੜ ਗਿਆ ਫੁੱਟ ਫੁੱਟ, ਫਿਰ ਕੀ ਕਰੂਗਾ ਪ੍ਰਬੰਧ ਇਹਦਾ? ਉਹ ਤੁਹਾਨੂੰ ਬਹਾਨੇਬਾਜ਼ੀ ਨੇ ਲਾ ਕੇ ਸਫਾਈ ਕਰਾਈ ਵੇਲੇ ਡਰੇਨ ਦੀ। ਸਭ ਤੋਂ ਸਾਨੂੰ ਜਿਹੜੀ ਗੱਲ ਰੜਕ ਰਹੀ ਏ, ਸਾਡੀ ਲੈ ਕੇ ਮਕੋੜ ਸਾਹਿਬ ਤੋਂ ਖਨੌਰੀ ਤੱਕ ਸਾਡੇ ਬਾਈ ਕਿਲੋਮੀਟਰ ਕਿਸਾਨਾਂ ਤੋਂ ਬਹੁਤ ਸਸਤੇ ਭਾਅ ਤੇ ਜ਼ਮੀਨਾਂ ਲੈ ਕੇ, ਰਿਕਵਾਇਰ ਕਰਕੇ, ਲਗਭਗ ਛੇ ਲੱਖ ਕਿੱਲੇ ਦਾ ਦੇ ਕੇ ਸਰਕਾਰ ਨੇ ਡਰੇਨ ਪਾਉਣ ਦੇ ਦਿੱਤੀ। ਕੱਲ੍ਹ ਦੇ ਦਿੱਤੀ, ਤੁਸੀਂ ਬੰਨ ਮਾਰਨੇ, ਤੁਸੀਂ ਸਫਾਈ ਰੱਖਣੀ ਹੈ। ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਇਹਨੇ ਕੀ ਕੀਤਾ? ਲੈ ਕੇ ਸਾਡੇ ਤੇ ਮਕੋੜ ਸਾਹਿਬ ਤੋਂ ਖਨੌਰੀ ਤੱਕ ਦੋਨੇ ਪਾਸੇ ਬੂਟੇ ਲਵਾ ਦਿੱਤੇ ਨੇ ਔਰ ਉਹ ਸਗੋਂ ਹੋਰ ਮਾਰ ਰਹੀ ਉਹਦੇ। ਔਰ ਸਾਰੇ ਵਿਚਾਰੇ ਕਿਸਾਨਾਂ ਨੇ ਮੰਡਵੀ ਥੇੜੀ ਦੇ ਹੋਰ ਧਰਨੇ ਮਾਰ ਮਾਰ ਕੇ ਜ਼ੋਰ ਲਾ ਲਿਆ ਵੀ ਇਹ ਤੇਰੀ ਵੀ ਕਿਉਂ ਕਰਦੇ ਹੋ ਤੁਸੀਂ? ਮੈਨੂੰ ਦੱਸੋ ਵੀ ਇੱਕ ਸਿਆਣੇ ਤੋਂ ਸਿਆਣੇ, ਅਣਜਾਣੇ ਤੋਂ ਅਣਜਾਣ ਬੰਦੇ ਨੂੰ ਪਤਾ ਹੈ, ਆਪਾਂ ਖਾਲਾ ਕਰਦੇ ਆ ਜਾਂ ਖਾਲ ਜਾਂਦਾ ਹੈ, ਉਹਦੇ ਵਿੱਚ ਘਾਹ ਫੂਸ ਹੋ ਜਾਊਗਾ, ਚੱਲ ਜਾਊਗਾ ਕੰਮ। ਜ਼ਿਮੀਂਦਾਰ ਪੱਠੇ ਪੁੱਠੇ ਬੀਜ ਲੈਂਦੇ ਸੀ, ਕੋਈ ਚਰੀ ਬੀਜਦਾ ਸੀ, ਕੋਈ ਬਰਸੀਨ ਬੀਜ ਲੈਂਦਾ ਸੀ, ਉਹ ਛੇ ਮਤਲਬ ਛੇ ਮਹੀਨੇ ਬਾਅਦ ਸਫਾਈ ਹੋ ਜਾਂਦੀ ਸੀ। ਹੁਣ ਉਹ ਬੂਟੇ ਲਾ ਕੇ ਸਾਡੇ ਹੋਰ ਵੀ ਇਹਨਾਂ ਨੇ ਪੰਗਾ ਪਾ ਦਿੱਤਾ ਸਾਨੂੰ, ਹੋਰ ਵੀ ਸਭ ਕੁਝ ਕਲੇਸ਼ ਕਰਤਾ ਸਾਡੇ ਵਾਸਤੇ, ਜੰਗਲਾਤ ਬਣਾ ਦਿੱਤੀ ਸਗੋਂ ਇਹਨਾਂ ਨੇ। ਸਾਰੀ ਜ਼ਮੀਨ ਜਿੰਨੀ ਇਹਨੇ ਚੱਕ ਕੇ ਡਰੇਨੇਜ ਵਿਭਾਗ ਤੋਂ ਜੰਗਲਾਤ ਮਹਿਕਮੇ ਨੂੰ ਦੇ ਦਿੱਤੀ ਹੈ। ਅਸੀਂ ਇਸ ਪੂਰੀ ਪੂਰ ਜ਼ੋਰ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਵਾਪਸ ਲੈ ਕੇ ਡਰੇਨ ਪਾਈਪ ਦਿੱਤੀ ਜਾਵੇ ਕਿ ਸਫਾਈ ਰੱਖ ਸੇ ਮਾੜੀ ਮੋਟੀ।
ਸੋ ਬਿਲਕੁਲ ਇਹ ਬਜ਼ੁਰਗ ਨੇ। ਬਜ਼ੁਰਗੋ, ਬਹੁਤ ਅ, ਤਜਰਬਾ ਵੀ ਹੈ ਤੁਹਾਡਾ, ਬਹੁਤ ਅ, ਉਮਰ ਹੋ ਗਈ ਹੈਗੀ, ਹਰ ਵਾਰ ਆਪਣੇ ਪਿੰਡੇ ਤੇ ਹੰਢਾਏ ਹੋਣਗੇ ਇਸ ਤਰ੍ਹਾਂ ਦੇ ਹੜ੍ਹ।
ਹਾਂਜੀ।
ਕੀ ਲੱਗਦਾ ਹੈ, ਜਿਹੜੇ ਇਸ ਵਾਰ ਦੇ ਹਾਲਾਤ ਨੇਗੇ, ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਉਂਦੇ ਨੇ ਤੁਹਾਨੂੰ? ਪਿੰਡਾਂ ਦੇ ਜਿਹੜੇ ਲੋਕਾਂ ਦੀ ਮਿਹਨਤ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਹਾਲਾਤ ਤੇ ਇਸ ਤਰ੍ਹਾਂ ਨੇ ਜੀ, ਜਿਵੇਂ ਪਹਿਲਾਂ ਸਾਡੇ ਆ ਜਾਂਦਾ ਹੁੰਦਾ ਸੀ ਤੇ ਸਾਰਾ ਸਾਫ਼ ਹੋ ਗਿਆ ਸੀ ਕੰਮ, ਤੇ ਜੇ ਹੁਣ ਵੀ ਇਸ ਤਰ੍ਹਾਂ ਹੀ ਆਇਆ ਤੇ ਫਿਰ ਸਾਫ਼ ਹੋ ਜਾਏਗਾ, ਅਸੀਂ ਤਾਂ ਮਰ ਗਏ।